ਆਪਾਂ ਫਰੈਂਡਸ ਡੀਜੇ ਭਾਈ ਦਿਖਾਇਓ ਗੱਡੀ ਭਾਈ ਉਹਨਾਂ ਦੀ।
ਕਿੱਥੇ ਆਏ ਆ ਅੱਜ ਆਪਾਂ?
ਆਪਾਂ ਆਏ ਆ ਫਰੈਂਡ ਡੀਜੇ ਤੇ, ਨਕੋਦਰ ਫਰੈਂਡ ਡੀਜੇ। ਭਾਈ ਆ ਜਾਓ।
ਫਰੀਦਕੋਟ।
ਆਰੇ ਭਾਜੀ ਵੀ ਕੋਲ।
ਆਪਣਾ ਮੇਚੀ ਉਸਤਾਦ, ਉਸਤਾਦ ਹੈ ਆਪਣਾ ਵੱਡਾ ਭਰਾ।
ਜਿੰਦੂ ਭਾਜੀ ਕਿੱਦਾਂ? ਹੋਰ ਠੀਕ ਹੈ? ਹੋਰ ਓਕੇ,
ਬਹੁਤ ਵਧੀਆ ਭਾਜੀ। ਹਾਂ, ਤੁਸੀਂ ਸੁਣਾਓ ਕਿੱਦਾਂ ਭਾਜੀ?
ਬਸ ਠੀਕ ਹੈ। ਬੜੇ ਚਿਰ ਬਾਅਦ ਮਿਲਿਆ ਭਰਾ
ਅੱਜ ਬ-
ਅੱਜ
ਮੇਰਾ,
ਹਾਂ,
ਹਾਂ, ਬਹੁਤ ਚਿਰਾਂ ਬਾਅਦ
ਚਾਰ ਸਾਲ ਹੋ ਗਏ।
ਚਾਰ ਸਾਲ ਹਾਂਜੀ, ਚਾਰ ਸਾਲ।
ਭਾਜੀ, ਚਾਰ ਸਾਲ ਹੋ ਗਏ। ਅੱਜ ਸਾਡਾ ਆਸ਼ੀਰਵਾਦ ਲੈ ਕੇ ਜਾਣਾ ਅੱਜ ਇੱਥੋਂ ਆਪਾਂ।
ਕੋਈ ਗੱਲ ਨਹੀਂ ਮਹਾਰਾਜ ਤੁਹਾਡੇ ਨਾਲ ਆ ਜੀ, ਕੋਈ ਗੱਲ ਨਹੀਂ।
ਹਾਂ,
ਭਾਈ ਗੱਡੀ ਵੀ ਦਿਖਾਓ ਭਾਈ ਉਹਨਾਂ ਦੀ।
ਆ ਗੱਡੀ ਆ ਆ ਚਾਚਾ ਸਾਡਾ ਉਹ ਵਿੱਚ ਬੈਠਾ ਚਾਚਾ,
ਚਾਚਾ ਆਇਆ, ਚਾਚਾ ਉਰੇ ਆ, ਥੱਲੇ ਆ, ਆਇਆ ਥੱਲੇ ਉੱਤਰ ਕੇ।
ਚਾਚਾ ਸਾਡਾ ਇਹ
ਸਤਿ ਸ਼੍ਰੀ ਅਕਾਲ ਜੀ।
ਇਹ ਸਾਡੇ ਚਾਚਾ ਜੀ ਆ, ਇਹੀ ਪਹੁੰਚਾਉਂਦੇ ਆ ਐਨ ਪੂਰੇ ਪੂਰੇ ਟਾਈਮ ਤੇ ਜਿੱਥੇ ਡੀਜੇ ਸਾਈਡ ਲੱਗਣਾ ਹੁੰਦਾ।
ਚਾਚਾ ਅੱਜ ਗੱਡੀ ਲਾਉਂਦਾ ਭਾਈ, ਅੱਜ ਧੁੰਦ ਪਈ ਸੀ, ਗੱਡੀ ਵੀ ਲੱਗੀ ਆਪਣੀ ਵੀ ਦਿਖਾਓ, ਮਿਹਨਤ ਕਰਦੇ।
ਫੇਰ ਵੀ ਭਾਈ ਦੀ ਇੰਨੀ ਕੁ ਡਰਾਈਵਰੀ ਸਾਫ਼ ਆ ਨਾ, ਰੋਡ ਬੰਦ ਕੀਤਾ ਹੀ ਫੇਰ ਵੀ ਭਾਈ ਨੇ ਪੂਰੀ ਕੋਸ਼ਿਸ਼ ਕੀਤੀ ਗੱਡੀ ਬਚਾਉਣ ਦੀ।
ਭਾਈ ਕਿੱਥੋਂ ਲੱਗੀ ਸੀਗੀ?
ਆਹ ਆਹ ਲੱਗਾ ਇੱਥੇ, ਇੱਥੋਂ ਲੱਗ ਗਿਆ।
ਹਾਂ,
ਚਲੋ ਫੇਰ ਵੀ ਬਚਾਅ ਹੋ ਗਿਆ ਭਾਜੀ, ਕਿ ਨਹੀਂ ਚਾਚਾ? ਚਲੋ ਚੱਲੀਏ।
ਬਹੁਤ ਜ਼ਿਆਦਾ ਟਰੇਲਾ ਪਾਟ ਗਿਆ ਉੱਥੇ।
ਹਾਂ ਦੇ ਤਾਂ ਭਰਾ ਆਪਣਾ ਇੱਧਰ। ਹੋਰ ਭਾਜੀ ਠੀਕ ਠਾਕ ਆ ਜੀ?
ਜੀ ਕੀ ਹਾਲ ਹੈ ਭਾਜੀ?
ਅਸੀਂ ਤਾਂ ਮਿਲਦੇ ਰਹਿੰਦੇ ਹੁੰਦੇ ਭਾਈ ਨੂੰ।
ਬਹੁਤ ਵਧੀਆ, ਤੁਸੀਂ ਦੱਸੋ? ਭਾਜੀ ਪੰਪ ਤੇ ਟੱਕਰ ਜਾਂਦੇ ਹੁੰਦੇ,
ਹਾਂ, ਭਾਈ ਦਾ ਉੱਥੇ ਘਰ ਆ ਪੰਪ ਦੇ ਲਾਗੇ ਇੱਥੇ ਜੀ।
ਪੰਪ ਦੀ ਬੈਕ ਸਾਈਡ ਤੇ।
ਹੋਰ ਭਾਜੀ ਠੀਕ
ਹੋਰ ਭਾਜੀ?
ਬਹੁਤ ਵਧੀਆ, ਤੁਸੀਂ ਦੱਸੋ?
ਠਾਕ?
ਬਿਲਕੁਲ ਓਕੇ ਜੀ।
ਚਲੋ ਮਿਲਦੇ ਆਂ ਫੇਰ ਆਪਾਂ।
ਠੀਕ ਹੈ ਜੀ।
ਲੈ ਵੀ ਬੈਨੀ ਸਿਆ, ਰੰਗ ਆਉਂਦੇ ਆਪਣੇ ਕਾਲੇ।
ਹਾਂਜੀ ਬ్రో। ਆਹੋ, ਚਲੋ ਕੋਈ ਨਹੀਂ।
ਚੱਲ ਕੋਈ ਨੀ। ਹੋਰ ਭਰਾ ਕੀ ਹਾਲ ਚਾਲ ਆ?
ਵਧੀਆ ਭਾਜੀ, ਤੁਸੀਂ ਸੁਣਾਓ?
ਸੈੱਟ ਆ ਕਿੰਨਾ?
ਤਿੰਨ ਹੀ ਆ।
ਹਾਂ, ਜਿਹੜਾ ਸੈੱਟ ਆ ਆਪਣੇ ਨਾਲ।
ਉਧਰ ਦੇਖ।
ਇੱਧਰ ਦੇ ਮਾੜਾ ਜਿਹਾ ਘੁੰਮ ਕੇ। ਹਾਂ, ਆ ਜਾ ਬੈਨੀ ਫੇ।